ਕੋਈ ਨਾ ਕੋਈ ਮਹਾਰਾਜ ਦੀ ਕਿਰਪਾ ਰਹਿੰਦੀ ਆ। ਤਿੰਨ ਸੌ ਪੈਂਹਠ ਦਿਨ ਨੇ ਘੱਟੋ ਘੱਟ ਛੇ ਸੌ ਡਬਲ ਕਰਕੇ ਦੇਖ ਲਾ ਤਿੰਨ ਸੌ ਪੈਂਹਠ ਦਾ ਵੀ ਕੋਈ ਨਾ ਕੋਈ ਪੀਰ ਪੈਗੰਬਰ ਰਹਿੰਦਾ ਹੀ ਆ। ਜਨਮ ਦਾ ਕੋਈ ਮਰਦਾ, ਕੋਈ ਮੇਰੇ ਵਰਗੇ ਗਧੇ ਬੰਦੇ ਜਾਂ ਮਤਲਬ ਪੀਰ ਪੈਗੰਬਰ, ਇਹਨਾਂ ਦਾ ਆਉਣਾ ਜਾਣਾ ਹਨਾ ਇੱਕ ਰੱਬ ਵੱਲੋਂ ਹੁੰਦਾ। ਜਿਹੜਾ ਸਾਡੇ ਵਰਗੇ ਹੁੰਦੇ ਨੇ ਉਹ ਚੱਕਰ ਦੀ ਨਿਆਈ ਵਾਂਗੂ ਐ ਘੁੰਮਣਾ, ਜਨਮਦੇ ਰਹਿੰਦੇ ਨੇ, ਮਰਦੇ ਨੇ, ਫੇਰ ਜੰਮਦੇ ਨੇ। ਜਿਹੜਾ ਰੱਬ ਦਾ ਲਿੰਕ ਹੁੰਦਾ ਬੰਦਰਾ, ਉਹ ਮਰਨ ਜਨਮ ਤੋਂ ਪਰੇ ਆ। ਜਿਹੜਾ ਗੁਰੂ ਦਾ ਦਰਬਾਰ ਆ, ਉਹਦੇ ਨਾਲ ਮਰਨ ਜੰਮਣ ਦਾ ਕੋਈ ਲਿੰਕ ਨਹੀਂ ਆ ਬਾਈ।
ਠੀਕ ਹੈ।
ਇੱਕ ਹੈਗਾ।
ਨਹੀਂ, ਅੱਧ ਤੋਂ ਜ਼ਿਆਦਾ ਤਾਂ ਇਸ ਭਟਕਦੇ ਜਾਂਦੇ ਨੇ ਜਿਹਨਾਂ ਨੂੰ ਕੋਈ ਅਸਲ ਚੀਜ਼ ਮਿਲਦੀ ਨਹੀਂ।
ਹਾਂ, ਮਹਾਰਾਜ ਕਹਿੰਦੇ,
ਬਹੁਤ ਬੰਦੇ ਇਸੀ ਚੀਜ਼ ਤੋਂ ਜਾਂਦੇ ਨੇ।
ਮਹਾਰਾਜ ਕਹਿੰਦੇ ਨੇ ਜਨਮ ਮਰਨ ਦੋਹੂ ਕੋ ਨਾਹੀ,
ਹੂੰ।
ਜਨ ਪਰਉਪਕਾਰੀ ਆਏ। ਜਿਹੜਾ ਪਰਉਪਕਾਰੀ ਹੁੰਦਾ ਉਹ ਇੱਕ ਪਿਤਾ ਹੁੰਦਾ, ਇੱਕ ਗੁਰੂ ਹੁੰਦਾ, ਇੱਕ ਸਕੂਲ ਦਾ ਸੀਨੀਅਰ ਹੁੰਦਾ ਬਾਈ। ਤਿੰਨ ਚੀਜ਼ਾਂ ਦੇ ਵਿੱਚ ਤਿਕੜੀ ਕਰਦੇ ਹੁੰਦੇ ਆਪਾਂ।
ਜਿਹੜਾ ਹੁਣ ਵਧੀਆ ਗੁਰੂ ਆ ਜਾਂ ਵਧੀਆ ਚੇਲਾ, ਚੇਲੇ 'ਚ ਗੁਰੂ ਦੀ ਝਲਕ ਦਿਖਣੀ ਚਾਹੀਦੀ ਆ। ਅਗਲਾ ਕਹਿੰਦਾ ਵੀ ਉਹੀ ਚੀਜ਼ ਆ, ਮਤਲਬ ਵੀ ਉਹਨਾਂ ਦੀ ਉਹ ਜੋ।
ਹਾਂ ਹਾਂ, ਜਿਵੇਂ ਆਪਾਂ ਨੇ ਵਿਸਾਖੀ ਮਨਾਈ ਆ ਸਾਰਿਆਂ ਨੇ, ਉਹਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਦਾ ਸਿੱਖ ਆ, ਉਹਦੀ ਪੱਗ ਐ ਨੀ ਗੋਲ ਆ ਵੀ ਉਹਦੇ ਤੇ ਉੱਤੇ ਲਾਇਆ ਹੋਇਆ, ਜਾਂ ਉਹ ਨਿਹੰਗ ਸਿੰਘ ਆ, ਉਹਦੀ ਪਹਿਚਾਣ ਕੀ, ਉਹਨੇ ਸਿਰ ਢਕਿਆ ਹੋਣਾ, ਸੋਹਣੀ ਪੱਗ ਹੋਊ। ਐ ਤਾਂ ਟੋਪੀ ਵੀ ਵਧੀਆ ਲੱਗਦੀ ਆਪਾਂ ਕਿਸੇ ਨੂੰ, ਐ ਨੀ ਕਹਿੰਦੇ ਵੀ ਮੁਸਲਮਾਨ ਪਾਈ ਦੀ ਆ, ਹਿੰਦੂਆਂ ਦੀ ਦੂਜੀ ਆ, ਉਹ ਨੀ। ਉਹਨੂੰ ਸ਼ਿੰਗਾਰ ਕੇ ਰਹਿਣਾ ਚਾਹੀਦਾ ਆਪਣੇ ਧਰਮ 'ਚ।
ਬਿਲਕੁਲ।
ਜਿਵੇਂ ਹੁਣ ਤੁਸੀਂ ਪੱਗ ਬੰਨ੍ਹਦੇ ਹੋ, ਪਹਿਲਾਂ ਚਲੋ ਮੇਰੇ ਹੁੰਦੇ ਹੀ ਬੰਨਣ ਲੱਗਾ ਵੀਰ ਤੂੰ ਮੇਰੇ ਆ, ਤੇ ਪਹਿਲਾਂ ਕਹੇ ਜੀ ਬੰਨ੍ਹਦਾ ਸੀ, ਹੁਣ ਟੌਪ ਦੀ ਬੰਨ੍ਹਦਾ।
ਹਵਾ ਤੋਂ ਦੂਜੇ ਪਾਸੇ ਨੂੰ ਖੜਾ, ਆਵਾਜ਼ ਨਹੀਂ ਸਹੀ ਉਹਦੀ, ਖਰਾਟਾ ਜਿਹਾ ਬਹੁਤ ਆਉਂਦਾ।
ਯਾਰ ਹਵਾ ਤੇਜ਼ ਹੋ ਜਾਂਦੀ ਆ।
ਕਿਤੇ ਜੇ ਕੰਧ ਤੇ ਕੰਧ ਦੇ ਕੋਲ ਨੂੰ ਖੜ ਜਾ, ਜਿੱਥੇ ਕੋਈ ਆਸਰਾ ਜਿਹਾ ਹੋਵੇ ਹਵਾ ਦਾ।
ਓਹੋ, ਇੱਥੇ ਮੜੀਆਂ 'ਚ ਕੰਧ ਕਾਹਦੀ ਹੁੰਦੀ ਆ ਯਾਰ?
ਨਹੀਂ, ਮੜ ਜਾ, ਜੋ ਜਿਹੜਾ ਸਟੈਂਡ ਜਿਹਾ ਬਣਿਆ ਹੋਇਆ, ਜਿਵੇਂ ਬੱਸ ਸਟੈਂਡ ਜਿਹਾ ਬਣਿਆ ਹੁੰਦਾ, ਉਹਦੇ ਵਿੱਚ ਖੜ ਜਾ।
ਜਿਹੜੇ ਬੱਸ ਸਟੈਂਡ ਮੜੀਆਂ 'ਚ ਕਿੱਥੇ ਹੁੰਦੇ?
ਨਹੀਂ, ਕਹਿਣ ਦਾ ਮਤਲਬ ਵੀ ਇੱਕ ਖੜਨ ਨੂੰ, ਉਹ ਬੈਠਣ ਨੂੰ ਬਣਿਆ ਹੋਇਆ।
ਫੇਰ ਤੂੰ ਫੇਰ ਤੂੰ ਬੱਸ ਸਟੈਂਡ ਨਾ ਗਏ, ਮੁਰਦਾ ਘਾਟ ਸਟੈਂਡ ਗਏ।
ਨਹੀਂ, ਮੁਰਦਾ ਘਰ ਬੱਸ ਸਟੈਂਡ ਹੀ ਆ ਉਹ, ਇੱਥੇ ਆ ਕੇ ਉਤਰਦੇ ਨੇ।
ਇੱਥੇ ਆ ਕੇ ਹੀ ਬਸ ਹੁੰਦੀ ਆ, ਸਾਰੀ ਉਮਰ ਬੰਦਾ ਟੱਪਦਾ ਹੀ ਰਹਿੰਦਾ ਵੀ ਆਹ ਏ ਉਹ ਆ ਆਹ ਏ, ਜਦ ਸਟੈਂਡ ਇਹੀ ਆ, ਜਦ ਬੰਦਾ ਐਨ ਸਟੈਂਡ 'ਚ ਹੋ ਕੇ ਪੈ ਜਾਂਦਾ ਵੀ ਠੀਕ ਆ, ਹੁਣ ਨਹੀਂ ਹਿਲਦਾ ਮੈਂ।
ਉਹ ਆਪਾਂ ਪਹਿਲਾਂ ਵੀ ਪਾਇਆ ਸੀ ਭਿੰਦਰ, ਹੁਣ ਆਵਾਜ਼ ਸਹੀ ਹੋ ਗਈ?
ਹਾਂ ਹੁਣ ਸਹੀ ਆ।
ਮੈਂ ਬਲੂਟੁੱਥ ਵਾਲਾ ਕੰਨ ਦੂਏ ਪਾਸੇ ਕਰ ਲਿਆ।
ਹਾਂ ਹੁਣ ਸਹੀ ਆ।
ਆਪਣੇ ਪਿਤਾ ਜੀ ਕਹਿੰਦੇ ਸੀ, ਬਾਪੂ ਜੀ,
ਹੂੰ।
ਉਹ ਜਦੋਂ ਜਾਂਦੇ ਸੀ ਸ਼ਮਸ਼ਾਨ ਘਾਟ ਚ ਰਿਕਾਰਡ ਸੀ, ਤੈਨੂੰ ਵੀ ਪਤਾ, ਜਿੰਨੇ ਪਿੰਡ ਦੇ ਵਿੱਚ ਮੁਰਦਾ ਘਾਟ ਦੇ ਵਿੱਚ ਮੁਰਦੇ ਜਾਂਦੇ ਸੀਗੇ,
ਹੂੰ।
ਉਹ ਚਿਖਾ ਉਹਨਾਂ ਨੇ ਚਿਣਨੀ ਹੁੰਦੀ।
ਠੀਕ ਹੈ।
ਜਾਣੀ ਮੈਨੂੰ ਪੰਤਾਲੀ ਸਾਲ ਤੱਕ ਹੋਸ਼ ਆ ਵੀ ਮੈਂ ਦੇਖੇ ਨੇ ਉਹ।
ਠੀਕ ਹੈ।
ਮੈਂ ਪੰਤਾਲੀ ਸਾਲ ਦਾ ਸੀ, ਮਤਲਬ ਜਦੋਂ ਹੁਣ ਪਚਵੰਜਾ ਹੋ ਗਏ।
ਮਤਲਬ ਜਦ ਤੋਂ ਦਸ ਸਾਲ ਦਾ ਸੀਗਾ ਜਦ ਤੋਂ ਦੇਖਦਾ ਆ ਰਿਹਾ।
ਹਾਂ, ਪੰਜਾਬੀ ਹੈ। ਤੇ ਉਹਨਾਂ ਨੇ ਜਦੋਂ ਵੀ ਜਾਣਾ ਸਾਈਕਲ ਚੱਕ ਕੇ ਜਾਂ ਲੌਸਮੈਂਟ ਹੋਣੀ, ਉਹਨਾਂ ਨੇ ਮੜੀਆਂ 'ਚ ਪਹੁੰਚ ਜਾਣਾ।
ਠੀਕ। ਠੀਕ ਹੈ।
ਤੇ ਪਿੰਡ ਦੇ ਵਿੱਚ ਨੌ ਲੜੀ ਵੀਰੇ ਐਸੀ ਆ, ਗੁਰੂਆਂ ਤੇ ਸਾਰੀ ਵੇ ਧਰਤੀ ਉਹਦੀ ਆ। ਤੇ ਉਹਦੇ ਵਿੱਚ ਉਹਨਾਂ ਨੇ ਮੁਰਦੇ ਨੂੰ ਮਤਲਬ ਚਿਖਾ ਬਣਾਉਣੀ ਆ ਵੀ ਇੱਥੇ ਹਵਾ ਲੱਗੂ, ਇੱਥੇ ਅੱਗ ਲੱਗੂ, ਇੱਥੇ ਇੰਨੀ ਮੋਟੀ ਲੱਕੜ ਰੱਖੋ, ਛਾਤੀ ਤੇ ਐਂ ਰੱਖੋ, ਥੱਲਿਓਂ ਜਿਹੜੇ ਆ ਪਾਣੀ ਨੂੰ ਚੜਨਾ ਉਹ ਲੱਕੜਾਂ ਹੋਰ ਰੱਖਣੀਆਂ ਥੱਲੇ, ਉਹ ਨਾ ਥੱਲਿਓਂ ਜਲਣਾ ਮੁਰਦੇ ਨੇ।
ਠੀਕ।
ਤੇ ਮੈਂ ਉਹਨਾਂ ਨਾਲ ਏਦਾਂ ਹੀ ਸਵਾਲ ਜਵਾਬ ਕਰਦਾ ਹੁੰਦਾ ਸੀ ਵੀ ਬਾਪੂ ਜੀ ਵੀ ਤੁਹਾਨੂੰ ਇਹਨਾਂ ਦਾ ਕੀ ਫਾਇਦਾ,
ਠੀਕ ਹੈ।
ਵੀ ਤੁਸੀਂ ਲੋਕ ਕੰਮ ਕਰਦੇ ਹੁੰਦੇ ਨੇ, ਤੁਸੀਂ ਛੱਡ ਕੇ ਜਿਨ੍ਹਾਂ ਦਾ ਮਰਿਆ ਉਹਨਾਂ ਨੂੰ ਤਾਂ ਜਾਣਾ ਹੀ ਆ।
ਠੀਕ ਹੈ।
ਉਹ ਕਹਿੰਦੇ ਮੈਂ ਪਹਿਲਾਂ ਵੀ ਸ਼ਾਇਦ ਪਾਇਆ ਵੀ ਬਾਬਾ ਫਰੀਦ ਜੀ ਮਹਾਰਾਜ ਵੀ ਦੱਸਦੇ ਨੇ, ਕਹਿੰਦੇ ਜਿਹੜਾ ਸੌ ਮੰਜ਼ਿਲ ਚਲੇ ਗਿਆ
ਹੂੰ।
ਉਹਨੂੰ ਰੱਬ ਦਾ ਦਰਗਾਹ ਮਿਲਣੀ ਉਹ ਮਿਲਣੀ ਆ ਵੀਰੇ, ਸੱਚਖੰਡ ਕਹਿ ਲਾ,
ਹੂੰ।
ਉਹਨੇ ਪਹੁੰਚਣਾ ਉੱਥੇ। ਜਿਹੜਾ ਬਾਪੂ ਜੀ ਕਹਿੰਦੇ ਵੀ ਸਾਡੇ ਸੌ ਬਰਾਤ ਚਲੇ ਗਿਆ, ਉਹਨੇ ਨਰਕਾਂ 'ਚ ਪੱਕਾ ਆ ਜਾਣਾ।
ਠੀਕ ਹੈ।
ਬਾਬਾ ਫਰੀਦ ਜੀ ਵੀ ਲਿਖਦੇ ਨੇ, ਸਾਡੇ ਬਾਪੂ ਜੀ ਨਹੀਂ ਲਿਖਦੇ। ਉਹ ਕਹਿੰਦੇ ਵੀ ਤੇਰਾ ਹੰਕਾਰ ਆ ਜਿਹੜਾ ਉਹ ਨਰਕਾਂ 'ਚ ਲੈ ਜਾਣਾ ਉਹਨੇ।
ਠੀਕ। ਠੀਕ ਹੈ।
ਆ ਮੇਰੇ ਕੋਲ ਰਣਜੀਤ ਬਾਈ ਬੈਠਾ ਸੀਗਾ, ਮੜੀਆਂ 'ਚ ਬੈਠੇ ਆ।
ਹਾਂ।
ਮੈਂ ਕਿਹਾ ਵੀ ਇੱਥੇ ਮੜੀਆਂ 'ਚ ਆ ਕੇ ਸਕੂਨ ਕਿਉਂ ਬੰਦੇ ਨੂੰ ਮਿਲਦਾ? ਇਹ ਕਹਿੰਦਾ ਪਤਾ ਨਹੀਂ। ਮੈਂ ਕਿਹਾ ਪੰਜ ਤੱਤਾਂ ਦੇ ਇਹ ਹੱਡ ਨੇ, ਜਿਹੜੀ ਮਿੱਟੀ ਆ,
ਹੂੰ।
ਇਹਦੇ ਵਿੱਚ ਚੁਰਾਸੀ ਲੱਖ ਜੂਨ, ਤੇਤੀ ਕਰੋੜ ਦੇਵੀ ਦੇਵਤੇ, ਇੱਕ ਰੱਬ, ਪੰਜ ਸੱਤ ਨੌ ਗ੍ਰਹਿ, ਅਠਾਈ ਨਕਸ਼ਤਰ, ਇਹ ਗੁਜ਼ਰੇ ਨੇ ਇੱਥੋਂ।
ਠੀਕ।
ਕੋਈ ਕਾਲ ਤੋਂ ਬਚਿਆ?
ਬਿਲਕੁਲ ਨਹੀਂ।
ਫੇਰ ਮੜੀਆਂ ਦੇ ਵਿੱਚ ਪਹਿਲਾਂ ਭੋਲੇਨਾਥ ਦਾ ਸੀ ਪਹਿਰਾ, ਫਿਰ ਸ਼ਨੀ ਦੇਵ ਨੇ ਬੰਦਗੀ ਕਰਕੇ ਚਾਰ ਯੁੱਗ ਭੋਲੇਨਾਥ ਨੂੰ ਪ੍ਰਸੰਨ ਕਰਿਆ, ਫਿਰ ਨੌ ਗ੍ਰਹਿ ਦਾ ਰਾਜਾ ਬਣਾਇਆ, ਕਿੰਗ।
ਠੀਕ ਹੈ।
ਫਿਰ ਭੋਲੇਨਾਥ ਨੇ ਇਹਨਾਂ ਨੂੰ ਨਮਸਕਾਰ ਕੀਤੀ ਆ, ਜਿਵੇਂ ਦਸਵੇਂ ਪਾਤਸ਼ਾਹ ਨੇ ਕੀਤੀ ਆ, ਕਹਿੰਦਾ ਪੰਜ ਪਿਆਰਿਆਂ ਨੂੰ। ਭੋਲੇਨਾਥ ਕਹਿੰਦੇ ਵੀ ਤੂੰ ਸਾਡਾ ਪਿੱਤਰ ਆ।
ਠੀਕ ਹੈ।
ਚੇਲੇ ਨੂੰ ਪਿੱਤਰ ਕਿਵੇਂ ਮੰਨ ਲੂ ਅਗਲਾ?
ਠੀਕ ਹੈ।
ਚੇਲੇ ਨੂੰ ਗੁਰੂ ਕਿਵੇਂ ਮੰਨ ਲੂ?
ਠੀਕ ਹੈ।
ਚੇਲੇ ਨੂੰ ਕਦੇ ਗੁਰੂ ਮੰਨੇ ਨਹੀਂ ਸਕਦਾ।
ਠੀਕ ਹੈ।
ਜਿਹੜੇ ਸਾਡੇ ਗੁਰੂ ਪਾਤਸ਼ਾਹ ਨੇ ਉਹ ਰਾਜੇ ਤੋਂ ਭਿਖਾਰੀ, ਭਿਖਾਰੀ ਤੋਂ ਰਾਜਾ ਬਣਾਉਂਦਾ ਹੈ।
ਠੀਕ ਹੈ।
ਜੋ ਵੀ ਦਸਵੇਂ ਪਾਤਸ਼ਾਹ ਦੀਆਂ ਜਿਹੜੀਆਂ ਕੌਮਾਂ ਸੀਗੀਆਂ ਲਤਾੜੀਆਂ ਹੋਈਆਂ, ਦੱਬੀਆਂ ਹੋਈਆਂ ਤਾਨਿਆਂ ਨਾਲ, ਉਹਨਾਂ ਨੂੰ ਚੱਕਿਆ ਉਹਨਾਂ ਨੇ।
ਠੀਕ ਹੈ।
ਭਾਈ ਜੈਤਾ ਦੇ ਲਾ ਕੌਣ ਸੀ ਬਾਈ? ਅਕਾਲ ਪੁਰਖ ਦੀ ਰੂਹ ਸੀ ਉਹ।
ਠੀਕ।
ਨਹੀਂ ਕੋਈ ਹੋਰ ਵੀ ਸੀ ਲਿਆ ਸਕਦਾ ਸੀ। ਹੁਕਮ ਭਾਈ ਜੈਤੇ ਨੂੰ ਹੋਇਆ ਸੀਗਾ, ਰੰਗਰੇਟਾ ਗੁਰੂ ਕਾ ਬੇਟਾ ਹੈ। ਉੱਥੇ ਦਸਵੇਂ ਪਾਤਸ਼ਾਹ ਨੇ ਕਲਗੀਆਂ ਵਾਲੇ ਨੇ ਜਾਤ ਤਾਂ ਨਹੀਂ ਪੁੱਛੀ।
ਨਹੀਂ, ਇਹ ਪਿੱਛੋਂ ਜਿਹੜਾ ਸੰਬੰਧ ਚੱਲਦਾ ਹੁੰਦਾ, ਇਹ ਹਰ ਇੱਕ ਚੀਜ਼ ਦਾ ਕਿਸੇ ਨਾ ਕਿਸੇ ਨਾਲ ਕੋਈ ਨਾ ਕੋਈ ਕਨੈਕਸ਼ਨ ਹੈ।
ਬਸ ਆਹ ਗੱਲ ਕਰਦੇ ਆ।
ਠੀਕ ਹੈ। ਨਹੀਂ ਹੁਣ ਜਦੋਂ ਬਾਬਰ ਦੇ ਦਰਬਾਰ 'ਚ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ ਗਏ ਸੀਗੇ,
ਹੂੰ,
ਉੱਥੇ ਜਿੰਨੇ ਸਾਧੂ ਫੜੇ ਹੋਏ ਸੀ ਸਭ ਚੱਕੀਆਂ।
ਹਾਂਜੀ ਹਾਂਜੀ, ਸਾਰੇ ਚੱਕ ਲਏ ਸੀ।
ਹਾਂ, ਉਹ ਕਹਿੰਦਾ ਵੀ ਇਹ ਸਾਰੇ ਪਖੰਡ ਕਰਦੇ ਨੇ, ਵੀ ਇਹਨਾਂ ਨੂੰ ਚੱਕ ਕੇ ਅੰਦਰ ਦਓ, ਜੇ ਇਹਨਾਂ 'ਚ ਕੋਈ ਕਰਾਮਾਤ ਹੋਊਗੀ ਦਿਖਾਉਣਗੇ, ਨਹੀਂ ਇਹਨਾਂ ਨੂੰ ਅੰਦਰ ਚੱਕੀਆਂ ਪੀਸਣ ਦੋ, ਇਹ ਵਿਹਲੇ ਖਾਂਦੇ ਨੇ।
ਹਾਂ ਸਹੀ ਗੱਲ ਆ। ਜਿਵੇਂ ਭੋਲੇਨਾਥ ਵਾਲਿਆਂ ਨੂੰ ਕਹਿੰਦੇ ਨੇ ਵੀ ਭੂਤੀ ਲਾ ਕੇ ਬਹਿ ਜਾਂਦੇ ਨੇ, ਮਹਾਰਾਜ ਗ੍ਰੰਥੀ ਵਾਲਿਆਂ ਨੂੰ ਕਹਿੰਦੇ ਨੇ ਖਾ ਪੀ ਕੇ ਬਹਿ ਜਾਂਦੇ ਨੇ। ਐ ਨਹੀਂ ਹੈਗਾ, ਉਹਦੀ ਡਿਊਟੀ ਲਾਈ ਹੋਈ ਉਹਨੇ ਕਰਨੀ ਆ। ਹੁਣ ਤੁਸੀਂ ਮੇਰੇ ਤੇ ਲਾ ਲਓ, ਮੈਂ ਕਹੇ ਤੇ ਹੰਕਾਰ ਬਣ ਜਾਂਦਾ। ਹੁਣ ਮੈਂ ਇੱਕ ਹੱਥ ਨਾਲ ਤੁਹਾਡੀ ਕਿਰਪਾ ਨਾਲ, ਕਿੱਡੀ ਵਧੀਆ ਗੱਲ ਆ।
ਹੂੰ।
ਹਾਂ, ਤੁਹਾਡੇ ਸਿਰ ਤੇ ਹੀ ਬਣਿਆ ਮੈਂ।
ਠੀਕ ਹੈ।
ਮਤਲਬ ਓਟ ਤਾਂ ਓਟ ਆਸਰਾ ਕਹਿੰਦੇ ਵੱਡਾ ਹੁੰਦਾ।
ਮੈਂ ਤੈਨੂੰ ਉਹੀ ਗੱਲ ਪੂਰੀ ਕਰਨ ਲੱਗਿਆ ਸੀਗਾ ਵੀ ਉਹ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਲੈ ਗਏ ਅੰਦਰ, ਤੇ ਉਹਨਾਂ ਨੂੰ ਉਹਨਾਂ ਦੇ ਨਾਲ ਦੋਏ ਮਤਲਬ ਬਾਲਾ ਤੇ ਮਰਦਾਨਾ ਵੀ ਸੀਗੇ ਜਦੋਂ ਲੈ ਕੇ
ਹਾਂਜੀ, ਗਵਾਹ ਵੀ ਨਾਲੇ ਚੱਕਦੇ ਨੇ ਫਿਰ।
ਹਾਂ, ਵੀ ਇਹਨਾਂ ਨੂੰ ਵੀ ਲੈ ਕੇ ਚੱਲੋ।
ਉਹ ਹੁਣ ਅੰਦਰ ਕਹਿੰਦੇ ਵੀ ਸਾਡਾ ਕੋਈ ਗੁਰੂ ਬੌੜੂ ਆ, ਉਹ ਆਪਣਾ ਚੱਕੀਆਂ ਚਲਾਉਂਦੇ ਨੇ।
ਹੂੰ।
ਤੇ ਗੁਰੂ ਨਾਨਕ ਪਾਤਸ਼ਾਹ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੰਮ ਕੀ ਆ ਭਾਈ ਸੰਤੋ ਸਿੰਘੋਂ, ਜਾਂ ਜੋ ਵੀ ਉਸ ਟਾਈਮ ਦਾ ਸੀਗਾ ਵੀ ਸਾਧੂ ਜਦੋਂ
ਹਾਂ, ਸਤਿਕਾਰ ਸਤਿਕਾਰ ਦਾ ਸ਼ਬਦ।
ਹਾਂ, ਉਹ ਕਹਿੰਦੇ ਜੀ ਸਾਡਾ ਕੰਮ ਤਾਂ ਮਾਲਾ ਫੇਰਨਾ, ਪ੍ਰਮਾਤਮਾ ਨੂੰ ਯਾਦ ਕਰਨਾ। ਉਹ ਕਹਿੰਦੇ ਤੁਸੀਂ ਕਰਦੇ ਕਿਉਂ ਨਹੀਂ? ਉਹ ਕਹਿੰਦੇ ਪਿੱਛੋਂ ਫਿਰ ਛੱਡੇ ਪੈਂਦੇ ਨੇ, ਛਮਕ ਪੈਂਦੀ ਆ ਪਿੱਛੋਂ।
ਹਾਂਜੀ।
ਬਈ ਅਸੀਂ ਇਹ ਕਰ ਨਹੀਂ ਸਕਦੇ, ਚੱਕੀ ਛੁੱਟ ਗਈ ਜੇ। ਉਹ ਕਹਿੰਦੇ ਵੀ ਚੱਕੀਆਂ ਆਪੇ ਹੀ ਚੱਲਣਗੀਆਂ, ਤੁਸੀਂ ਆਪਣਾ ਰੱਬ ਦਾ ਨਾਮ ਲਓ। ਜਦ ਰੱਬ ਦਾ ਨਾਮ ਲੈਣ ਲੱਗੇ ਤਾਂ ਚੱਕੀਆਂ ਆਪੇ ਹੀ ਚੱਲਣ ਲੱਗ ਗਈਆਂ। ਉਹ ਬਾਬਰ ਕੋਲੇ ਗਏ, ਉਹਦੇ ਜਿਹੜੇ ਮੰਤਰੀ ਨੇ, ਉਹ ਕਹਿੰਦੇ ਵੀ ਉਹ ਤਾਂ ਏਦਾਂ ਹੋ ਗਿਆ ਵੀ ਚੱਕੀਆਂ ਆਪ ਹੀ ਚੱਲਦੀਆਂ ਨੇ। ਬਾਬਰ ਨੂੰ ਵੀ ਪਤਾ ਲੱਗ ਗਿਆ
ਹੂੰ
ਵੀ ਭਾਈ ਸਾਡੇ ਕੋਈ ਏਦਾਂ ਦੇ ਗੁਰੂ ਨਾਨਕ ਪਾਤਸ਼ਾਹ ਆਏ ਨੇ ਜਿਨ੍ਹਾਂ ਨੂੰ ਅਸੀਂ ਲੱਭਦੇ ਸੀ, ਜਾਂ ਪੂਰੇ ਗੁਰੂ ਆਏ ਨੇ।
ਹਾਂ, ਪੂਰਨ ਗੁਰੂ।
ਹਾਂ, ਉਹ ਜਾ ਕੇ ਜਦ ਉਹਨਾਂ ਨੂੰ ਮਿਲੇ, ਉਹ ਕਹਿੰਦਾ ਵੀ ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਮੈਂ ਤੁਹਾਨੂੰ ਉਰੇ ਲਿਆਂਦਾ, ਵੀ ਮੈਂ ਤਾਂ ਇਸ ਕਿਸਮ ਦਾ ਆਹ ਕੰਮ ਕੀਤਾ ਸੀਗਾ, ਵੀ ਇਸ ਕਰਕੇ ਇਹ ਕਰੇ ਸੀ, ਬਈ ਤੁਸੀਂ ਹੁਣ ਜਾਓ। ਉਹ ਕਹਿੰਦੇ ਵੀ ਅਸੀਂ ਕਿਉਂ ਜੀ, ਇਹਨਾਂ ਨੂੰ ਸਾਰਿਆਂ ਨੂੰ ਛੱਡੋ।
ਬਿਲਕੁਲ।
ਉਹ ਜਦੋਂ ਸਾਰੇ ਛੱਡੇ, ਉਹ ਰਾਜੇ ਨੂੰ ਕਹਿਣ ਲੱਗਿਆ ਵੀ ਤੁਸੀਂ ਇਹਨਾਂ ਨੂੰ ਕੁਝ ਦਿਓ, ਵੀ ਤੁਹਾਡੇ ਇੰਨੀ ਮਜ਼ਦੂਰੀ ਕਰੀ ਹੈ ਇਹਨਾਂ ਨੇ ਇੰਨੇ ਦਿਨ,
ਹਾਂਜੀ,
ਤੁਸੀਂ ਇਹਨਾਂ ਨੂੰ ਕੁਝ ਦਿਓ। ਰਾਜੇ ਨੇ ਉਹਨਾਂ ਨੂੰ ਥੋੜੇ ਥੋੜੇ ਪੈਸੇ ਦੇਤੇ। ਜਦ ਪੈਸੇ ਦਿੱਤੇ, ਉਹਨਾਂ ਨੂੰ ਵੀ ਕਿਹਾ ਵੀ ਭਾਈ ਤੁਸੀਂ ਵੀ ਬਦਲੇ 'ਚ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਇਹਨੂੰ ਕੁਝ ਦਿਓ। ਹੁਣ ਉਹ ਕਹਿਣ ਲੱਗੇ ਵੀ ਅਸੀਂ ਤਾਂ ਕੈਦ 'ਚ ਸੀ, ਅਸੀਂ ਕੀ ਦਈਏ ਜੀ।
ਆਓ, ਕੈਦੀ ਕੀ ਦੇ ਸਕਦਾ, ਭਿਖਾਰੀ ਕੀ ਦੇ ਸਕਦਾ।
ਹਾਂ, ਉਹਨਾਂ ਚੋਂ ਇੱਕ ਕਹਿ ਲਾ ਵੀ ਕੋਈ ਏਦਾਂ ਦਾ ਸੀਗਾ ਜਿਵੇਂ ਆਪਾਂ ਭੱਗੀ ਕਹਿ ਦਿੰਦੇ ਆ ਜਾਂ ਕੋਈ ਹੋਰ।
ਹਾਂ, ਸੇਵਾਦਾਰ ਕਹਿ ਲੋ।
ਉਹ ਕਹਿੰਦਾ ਵੀ ਮੇਰੇ ਕੋਲ ਹੈਗਾ ਜੀ।
ਹੂੰ।
ਉਹ ਕਹਿੰਦੇ ਕੀ ਆ? ਕਹਿੰਦਾ ਜੀ ਮੇਰੇ ਕੋਲ ਭੰਗ ਪਈ ਆ।
ਹਾਏ ਹਾਏ।
ਉਹ ਕਹਿੰਦੇ ਲਿਆ ਭੰਗ ਹੀ ਦੇ ਦੇ।
ਭੰਗੀ ਉਹ ਦੇ ਦਿੱਤਾ, ਭੰਗੀ ਬਣ ਗਿਆ।
ਹਾਂ, ਵੀ ਭੰਗ ਦੇ ਦੇ। ਭੰਗ ਲੈ ਕੇ ਗੁਰੂ ਨਾਨਕ ਪਾਤਸ਼ਾਹ ਨੇ ਉਹਦੇ ਮਤਲਬ ਸੱਤ ਮੁੱਠਾ ਪਾ ਦਿੱਤੀਆਂ ਰਾਜੇ ਨੂੰ।
ਹਾਂਜੀ।
ਬਈ ਆਹ ਲੈ ਤੈਨੂੰ ਸੱਤ ਬਾਦਸ਼ਾਹੀਆਂ ਦਿੱਤੀਆਂ।
ਓਏ ਹੋਏ, ਕਿਆ ਬਾਤ ਆ ਬਾਈ, ਕਿਆ ਬਾਤ ਆ।
ਸੱਤ ਇਹ ਨਾ ਸਮਝੀ ਵੀ ਕਾਸੇ ਜੇ ਸੱਤ ਬਾਦਸ਼ਾਹੀਆਂ, ਜੇ ਚੰਗਾ ਰਾਜ ਤੁਹਾਡੇ ਕੋਲੋਂ ਨਾ ਹੋਇਆ ਤਾਂ ਇਹ ਵਾਪਸ ਵੀ ਲਈਆਂ ਜਾਣਗੀਆਂ।
ਹਾਂ, ਡਿਗਰੀ ਵਾਪਸ ਲੈ ਲੈਂਦੀ ਆ ਗਵਰਨਮੈਂਟ।
ਵੀ ਭਾਈ, ਔਰ ਇਹ ਨਹੀਂ ਹੈਗਾ ਇਹਦੇ ਬਦਲੇ ਵੀ ਦਿੱਤਾ ਜਾਊਗਾ ਕੁਛ ਨਾ ਕੁਛ, ਚਾਹੇ ਅਸੀਂ ਆਪਣਾ ਆਪ ਦੇ ਦਈਏ।
ਕਿਆ ਬਾਤ ਆ, ਇੱਕ ਕਰੋੜ ਤੇ ਗੱਲ ਪਹੁੰਚ ਗਈ।
ਜਦੋਂ ਇਹ ਸੱਤਵੇਂ ਪਤਾ ਨਹੀਂ ਅੱਠਵੇਂ ਜਾਮੇ ਚ ਆਏ ਨੇ, ਉਦੋਂ ਇਹਨਾਂ ਨੇ ਕਾਹੀ ਦਾ ਟਾਂਡਾ ਪੱਟਿਆ ਸੀਗਾ।
ਬਈ ਹੁਣ ਹਾਂ,
ਨਹੀਂ, ਦਸਵਿਆਂ ਨੇ, ਦਸਵਿਆਂ ਦਸਵੇਂ ਪਾਤਸ਼ਾਹ ਨੇ।
ਦਸਵੇਂ ਪਾਤਸ਼ਾਹ ਦੀ ਲਾ ਲਓ ਬਈ ਉਹਨਾਂ ਨੇ ਕਿਹਾ ਵੀ ਮੁਗਲਾਂ ਮੁਗਲਾਂ ਦੀ ਜੜ ਪੱਟਤੀ।
ਨਹੀਂ ਪੱਟਿਆ ਉਹਨਾਂ ਨੇ। ਹਾਂ ਹਾਂ ਹਾਂ, ਪੁੱਛਿਆ ਸੀ ਮਹਾਰਾਜ ਜੀ ਨੂੰ, ਕਹਿੰਦੇ ਵੀ ਇਹ ਕੀ ਕੌਤਕ ਕਰ ਰਿਹਾ, ਸਿੱਖਾਂ ਨੇ ਪੁੱਛਿਆ ਭਾਈ ਦਇਆ ਸਿੰਘ ਉਹਨਾਂ ਨੇ,
ਹੂੰ, ਠੀਕ ਹੈ,
ਉਹਨਾਂ ਦਾ ਮਨ ਸੀ। ਉਹ ਕਹਿੰਦੇ ਮਹਾਰਾਜ ਇਹ ਕੀ ਕੌਤਕ ਆ, ਉਹਨਾਂ ਨੂੰ ਪਤਾ ਸੀ ਵੀ ਇਹ ਪੱਟਦੇ ਨੇ ਪਾਤਸ਼ਾਹ, ਚੋਜੀ ਨੇ, ਚੋਜ ਕਰਦੇ ਨੇ,
ਬਿਲਕੁਲ
ਵੀ ਕਿਸੇ ਤੋਂ ਦੇਣਗੇ ਕੁਛ ਲੈਣਗੇ, ਕੁਛ ਨਾ ਕੁਛ ਤਾਂ ਹੋਊਗਾ, ਜਿਵੇਂ ਆਪਾਂ ਕਹਿੰਦੇ ਆ।
ਬਿਲਕੁਲ।
ਉਹਨਾਂ ਨੇ ਫਿਰ ਦਸਵੇਂ ਪਾਤਸ਼ਾਹ ਨੇ ਇੱਕ ਜਮਾਂ ਹੀ ਪੋਲੀ ਕਰਕੇ ਜੜ, ਜਿਵੇਂ ਆਪਾਂ ਦਰਖਤ ਪੱਟਦੇ ਆ,
ਠੀਕ ਹੈ,
ਉਹ ਕਾਹੀ ਸੀ,
ਠੀਕ ਹੈ,
ਉਹ ਕਾਹੀ ਦੇ ਵਿੱਚ ਮਹਾਰਾਜ ਨੇ ਐ ਬੂਟਾ ਉੱਤੇ ਮਾਰਿਆ, ਥੱਲੇ ਨਹੀਂ ਆਇਆ। ਫਿਰ
ਠੀਕ ਹੈ, ਵੀ ਮੁਗਲਾਂ ਦੀ ਜੜ ਪੱਟਤੀ ਹੁਣ ਅਸੀਂ।
ਮਹਾਰਾਜ ਨੇ ਜਵਾਬ ਨਹੀਂ ਦਿੱਤਾ ਭਾਈ ਦਇਆ ਸਿੰਘ ਨੂੰ ਵੀ ਆਹ ਕਰਦੇ ਆ, ਬੋਲੇ ਹੀ ਨਹੀਂ ਗੇ ਮਹਾਰਾਜ ਜੀ, ਬੋਲਦਾ ਨਹੀਂ ਹੁੰਦਾ, ਘੜਿਆ ਘੜਾ ਭਰਿਆ ਹੋਇਆ। ਉਹ ਮੇਰੇ ਕਲਗੀਆਂ ਵਾਲਾ ਸਮੁੰਦਰ ਸੀਗਾ, ਇੱਕ ਸੰਸਾਰ ਸੀ, ਉਹਨੇ ਕੀ ਡੋਲਣਾ। ਮਹਾਰਾਜ ਜੀ ਕਹਿੰਦੇ ਆਪ ਅਡੋਲ ਕਿਸ, ਉਹ ਡੋਲਦਾ ਹੀ ਨਹੀਂ ਆ ਯਾਰ, ਅਡੋਲ ਆ ਉਹ। ਜਿਵੇਂ ਪਾਣੀ 'ਚ ਆਪਾਂ ਭਾਂਡਾ ਖੜ ਜਾਂਦੇ ਆ, ਭਰ ਕੇ ਛੱਡ ਦਿੰਦੇ ਆ, ਉਹ ਹਿੱਲਦਾ ਕਿਤੇ
ਆ ਹੁਣ ਫਿਰ ਇਹਨਾਂ ਨੇ ਉਹ ਜਿਹੜੀ ਆ ਸਾਰੇ ਮਤਲਬ ਸੀਗੇ ਇਹ ਸ਼ਹੀਦੀਆਂ ਸੀਗੀਆਂ,
ਪਾਣੀ ਉਹ। ਹੂੰ
ਫਿਰ ਉਹ ਜਿਹੜੀਆਂ ਸੱਤ ਸ਼ਹੀਦੀਆਂ ਇਹਨਾਂ ਦੀਆਂ ਹੋਈਆਂ ਸੀ, ਉਹ ਕਹਿੰਦੇ ਭਾਈ ਇਹ ਉਹ ਨੇ ਵੀ ਤੁਹਾਨੂੰ ਦੇ ਕੇ ਲਿਆ ਵੀ ਉਹ ਜਦ ਜਿਹੜੀ ਜੜ ਆ ਉਹ ਪੱਟਤੀ।
ਬਸ ਹਾਏ ਹਾਏ ਆ ਫਿਰ।
ਉੱਥੋਂ ਉਹਨਾਂ ਦਾ ਰਾਜ ਸ਼ੁਰੂ ਹੋ ਗਿਆ ਸੀਗਾ ਬਾਅਦ ਚ।